ਕਥਿਤ ਵਾਇਰਲ ਵੀਡੀਓ ਨੂੰ ਲੈ ਕੇ ਸੀਐਮ ਮਾਨ ਦਾ ਵਿਰੋਧੀਆਂ ਤੇ ਤਿੱਖਾ ਨਿਸ਼ਾਨਾ। ਬੋਲੇ, ਜਿਨ੍ਹਾਂ ਦੇ ਆਪਣੇ ਕਿਰਦਾਰ ਲੀਰੋ ਲੀਰ, ਉਹ ਉਛਾਲ ਰਹੇ ਦੂਜਿਆਂ ਦੀ ਪਗੜੀ। ਰਾਜੋਆਣਾ ਨੇ ਕੇਂਦਰ ਸਰਕਾਰ ਤੋਂ ਸਜ਼ਾ ਤੇ ਜਲਦ ਫੈਸਲਾ ਲੈਣ ਦੀ ਕੀਤੀ ਮੰਗ। ਬੋਲੇ, ਤੀਹ ਸਾਲ ਤੋਂ ਜੇਲ੍ਹ ਦੇ ਵਿੱਚ ਹਾਂ ਬੰਦ, ਸੁਪਰੀਮ ਕੋਰਟ ਦੇ ਹੁਕਮਾਂ ਦੇ ਬਾਵਜੂਦ ਫੈਸਲਾ ਨਾ ਕਰਨਾ ਵੱਡੀ ਬੇਇਨਸਾਫੀ। ਮੈਡੀਕਲ ਲਈ ਲਿਆਂਦਾ ਗਿਆ ਸੀ ਪਟਿਆਲਾ ਦੇ ਡੈਂਟਲ ਕਾਲਜ। ਕੈਲੀਫੋਰਨੀਆ ਸੜਕ ਹਾਦਸੇ ਦੇ ਮੁਲਜ਼ਮ ਜਸ਼ਨਪ੍ਰੀਤ ਦਾ ਪਰਿਵਾਰ ਆਇਆ ਸਾਹਮਣੇ, ਕਿਹਾ ਸਾਡਾ ਬੱਚਾ ਅੰਮ੍ਰਿਤਧਾਰੀ, ਨਾ ਲਗਾਓ ਨਸ਼ੇ ਦੇ ਝੂਠੇ ਇਲਜ਼ਾਮ। ਗੁਰਦਾਸਪੁਰ ਦਾ ਰਹਿਣ ਵਾਲਾ ਹੈ ਇੱਕੀ ਸਾਲਾ ਜਸ਼ਨਪ੍ਰੀਤ। ਮਾਨਸਾ 'ਚ ਚਿੱਟੇ ਨੇ ਲਈ ਮਾਸ ਚਿੱਟੇ ਲਈ ਮਾਸੂਮ ਦਾ ਕੀਤਾ ਗਿਆ ਸੌਦਾ। ਮਾਫੀਆ ਨੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਵੇਚਿਆ ਛੇ ਮਹੀਨੇ ਦਾ ਬੱਚਾ। ਨਸ਼ੇ ਦੇ ਆਦੀ ਨੇ ਦੋਵੇਂ ਪਤੀ ਪਤਨੀ। ਸਰਕਾਰ ਨੇ ਕਰਮਚਾਰੀਆਂ ਤੇ ਪੈਨਸ਼ਨਰਾਂ ਦਾ ਵਧਾਇਆ ਡੀਏ, ਪਚਵੰਜਾ ਫੀਸਦ ਤੋਂ ਵਧਾ ਕੇ ਅਠਵੰਜਾ ਫੀਸਦ ਤੱਕ ਕੀਤਾ ਮਹਿੰਗਾਈ ਭੱਤਾ, ਇੱਕ ਜੁਲਾਈ ਤੋਂ ਹੋਇਆ ਲਾਗੂ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਖੁਸ਼ਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। ਕਥਿਤ ਵੀਡੀਓ ਵਿਵਾਦ ਦੇ ਵਿਚਾਲੇ ਸੀਐਮ ਮਾਨ ਦਾ ਵਿਰੋਧੀਆਂ ਤੇ ਵੱਡਾ ਹਮਲਾ ਸਾਹਮਣੇ ਆਇਆ। ਉਹਨਾਂ ਨੇ ਜ਼ੁਬਾਨੀ ਹਮਲਾ ਕੀਤਾ ਕਿ ਜਿਨ੍ਹਾਂ ਦੇ ਆਪਣੇ ਕਿਰਦਾਰ ਲੀਰੋ ਲੀਰ ਨੇ, ਉਹ ਦੂਜਿਆਂ ਦੀ ਪਗੜੀ ਉਛਾਲ ਰਹੇ ਨੇ, ਤਾਂ ਆਪਣੀ ਪੀੜ੍ਹੀ ਥੱਲੇ ਹੇਠ ਜਿਹੜਾ ਹੈ ਸੋਟਾ ਮਾਰ ਕੇ ਵੇਖੋ। ਸੀਐਮ ਮਾਨ ਨੇ ਕਿਹਾ ਹੈ ਅੱਜ ਕੱਲ੍ਹ ਉਹ ਮੇਰੀਆਂ ਕਮੀਆਂ ਕੱਢ ਰਹੇ ਨੇ। ਸੋ ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਸਨ। ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਸੰਬੋਧਨ ਕੀਤਾ ਜਾ ਰਿਹਾ ਸੀ। ਇਸ ਦੇ ਦੌਰਾਨ ਉਹਨਾਂ ਨੇ ਜਿੱਥੇ ਆਪਣੀ ਸਰਕਾਰ ਦੇ ਕੰਮਕਾਰ ਗਿਣਵਾਏ ਨੇ, ਤਾਂ ਇਸ ਮਾਮਲੇ ਤੇ ਵੀ ਅਸੀਂ ਕਹਿ ਸਕਦੇ ਹਾਂ ਬਿਨਾਂ ਕਿਸੇ ਦਾ ਕਿਸੇ ਦਾ ਨਾਮ ਲਏ, ਬਿਨਾਂ ਕੋਈ ਮਸਲੇ ਦਾ ਕਹਿ ਸਕਦੇ ਹਾਂ ਖੁੱਲੇ ਤੌਰ ਤੇ ਦੇ ਵਿੱਚ ਉਜਾਗਰ ਕਰਦੇ ਹੋਏ, ਪਰ ਇਹ ਬਿਆਨ ਉਹਨਾਂ ਨੇ ਜ਼ਰੂਰ ਦਿੱਤਾ ਹੈ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਜਿਨ੍ਹਾਂ ਦੇ ਆਪਣੇ ਕਿਰਦਾਰ ਲੀਰੋ ਲੀਰ ਨੇ, ਉਹ ਦੂਜਿਆਂ ਦੀ ਪਗੜੀ ਉਛਾਲ ਰਹੇ ਨੇ ਔਰ ਆਪਣੀ ਪੀੜ੍ਹੀ ਦੇ ਹੇਠ ਸੋਟਾ ਮਾਰ ਕੇ ਵੇਖੋ। ਸੀਐਮ ਮਾਨ ਦਾ ਇਹ ਕਹਿਣਾ ਹੈ ਕਿ ਅੱਜ ਕੱਲ ਮੇਰੀਆਂ ਕਮੀਆਂ ਕੱਢੀਆਂ ਜਾ ਰਹੀਆਂ ਨੇ।
ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ। आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि मेरियां कमियां निकाल रहे हैं, जिनके अपने किरदार लीरो लीर हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ। ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ।
आजकल वो एक समुंदर खंगाल रहे हैं, आजकल वो एक समुंदर खंगाल रहे हैं। सुना है कि मेरियां कमियां निकाल रहे हैं, जिनके अपने किरदार लीरो लीर हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ। ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ। आजकल वो एक समुंदर खंगाल रहे हैं, आजकल वो एक समुंदर खंगाल रहे हैं। सुना है कि मेरियां कमियां निकाल रहे हैं, जिनके अपने किरदार लीरो लीर हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ।
ਇਹ ਬਿਆਨ ਉਹਨਾਂ ਨੇ ਦਿੱਤਾ ਹੈ ਤਾਂ ਜ਼ਿਕਰਯੋਗ ਇਹ ਵੀ ਹੈ ਕਿ ਪਿਛਲੇ ਦਿਨੀ ਬੀਜੇਪੀ ਆਗੂਆਂ ਨੂੰ ਲੈ ਕੇ ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਆਪ ਆਗੂਆਂ ਨੇ ਔਰ ਇਲਜ਼ਾਮਾਤ ਲਗਾਏ ਸਨ। ਤਾਂ ਪ੍ਰਿਤਪਾਲ ਸਿੰਘ ਬਲੇਵਾਲ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਬੀਜੇਪੀ ਦੇ ਸਪੋਕਸਪਰਸਨ ਨੇ, ਆਗੂ ਨੇ। ਬਲੇਵਾਲ ਸਾਹਿਬ, ਨਾਂ ਤਾਂ ਕਿਸੇ ਦਾ ਨਹੀਂ ਲਿਆ ਸੀਐਮ ਸਾਹਿਬ ਨੇ, ਪਰ ਜ਼ਰੂਰ ਇਹ ਜਵਾਬ ਇੱਕ ਕਿਸਮ ਦੇ ਨਾਲ ਇਸ ਨੂੰ ਸਮਝਿਆ ਜਾ ਸਕਦਾ ਹੈ ਜੋ ਪਿਛਲੇ ਦਿਨਾਂ ਤੋਂ ਲਗਾਤਾਰ ਮਸਲਾ ਉੱਠਿਆ ਹੋਇਆ ਹੈ ਔਰ ਬੀਤੇ ਦਿਨ ਤਾਂ ਸਿੱਧੇ ਤੌਰ ਤੇ ਇਲਜ਼ਾਮਾਂ ਜਿਹੜੇ ਨੇ ਬੀਜੇਪੀ ਆਗੂਆਂ ਤੇ ਵੀ ਲੱਗੇ ਨੇ। ਬਲੇਵਾਲ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ ਪ੍ਰਿਤਪਾਲ ਜੀ? ਠੀਕ ਹੈ, ਉਹਨਾਂ ਦੇ ਨਾਲ ਕੋਸ਼ਿਸ਼ ਕਰਾਂਗੇ ਅਸੀਂ ਸੰਪਰਕ ਕਰਨ ਦੀ ਔਰ ਰਿਐਕਸ਼ਨ ਜ਼ਰੂਰ ਲਵਾਂਗੇ, ਕਿਉਂਕਿ ਮਾਮਲਾ ਜਿਹੜਾ ਹੈ ਸਿੱਧੇ ਤੌਰ ਤੇ ਜਦੋਂ ਸੀਐਮ ਦੇ ਨਾਲ ਜੁੜਿਆ ਹੋਵੇ, ਮਾਮਲਾ ਜਦੋਂ ਇਸ ਕਿਸਮ ਦਾ ਹੋਵੇ, ਕਿਉਂਕਿ ਕਥਿਤ ਤੌਰ ਤੇ ਇਹ ਵਾਇਰਲ ਵੀਡੀਓਜ਼ ਜਿਸ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਉਹ ਚਰਚਾ ਛਿੜੀ ਹੋਈ ਹੈ, ਇਸ ਕਰਕੇ ਵੀ। ਔਰ ਪਿਛਲੇ ਦਿਨੀ ਹਾਲਾਂਕਿ ਦੱਸਦੀਏ ਕਿ ਮੋਹਾਲੀ ਕੋਰਟ ਨੇ ਆਰਡਰਸ ਵੀ ਕਰ ਦਿੱਤੇ ਨੇ, ਇਹ ਹੁਕਮ ਜਾਰੀ ਕੀਤੇ ਨੇ ਫੇਸਬੁੱਕ ਨੂੰ ਔਰ ਗੂਗਲ ਨੂੰ ਕਿ ਜਿਹੜੀ ਵੀਡੀਓ ਫੇਕ ਤੌਰ ਤੇ, ਕਥਿਤ ਤੌਰ ਤੇ ਜਿਹੜੀ ਵੀਡੀਓ ਵਾਇਰਲ ਕੀਤੀਆਂ ਜਾ ਰਹੀਆਂ ਨੇ ਔਰ ਉਸ ਨੂੰ ਡੀਪ ਫੇਕ ਬਣਾਇਆ ਗਿਆ ਹੈ, ਤਾਂ ਫਿਰ ਉਸ ਸਰਚ ਕਰਨ ਤੇ ਉਸ ਜਿਹੜੀਆਂ ਵੀਡੀਓਜ਼ ਨੇ ਉਹ ਨਾ ਆਉਣ। ਤਾਂ ਇੱਕ ਪਾਸੇ ਜਿੱਥੇ ਲਗਾਤਾਰ ਇਸ ਮਾਮਲੇ ਦੇ ਵਿੱਚ ਐਕਸ਼ਨ ਵੀ ਚੱਲ ਰਿਹਾ ਹੈ ਜਾਂ ਕਹਿ ਲਈਏ ਕਿ ਕਾਨੂੰਨੀ ਤੌਰ ਤੇ ਕਾਰਵਾਈ ਵੀ ਜਿਹੜੀ ਆ ਅਮਲ 'ਚ ਲਿਆਂਦੀ ਜਾ ਰਹੀ ਹੈ, ਪਰ ਦੂਸਰੇ ਪਾਸੇ ਇਹ ਬਿਆਨ ਜਿਹੜਾ ਹੈ ਸਾਹਮਣੇ ਆਇਆ ਹੈ, ਇਸ ਦਾ ਜਵਾਬ ਅਸੀਂ ਕਹਿ ਸਕਦੇ ਹਾਂ ਬਿਨਾਂ ਕਿਸੇ ਦਾ ਨਾਂ ਲਏ ਸੀਐਮ ਭਗਵੰਤ ਮਾਨ ਨੇ ਦਿੱਤਾ ਹੈ, ਕਿਉਂਕਿ ਬੀਤੇ ਦਿਨ ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਨੇ ਔਰ ਆਗੂ ਨੇ, ਮਲਵਿੰਦਰ ਸਿੰਘ ਕੰਗ ਸਾਂਸਦ ਵੀ ਨੇ, ਉਹਨਾਂ ਨੇ ਵੀ ਬਕਾਇਦਾ ਕਿਹਾ ਕਿ ਬਹੁਤ ਸਾਰੇ ਅਜਿਹੇ ਅਕਾਊਂਟਸ ਜਿਨ੍ਹਾਂ ਦੇ ਬੀਜੇਪੀ ਆਗੂਆਂ ਦੇ ਅਕਾਊਂਟ ਜਿਨ੍ਹਾਂ ਦੇ ਅਕਾਊਂਟਸ ਤੋਂ ਸ਼ੇਅਰ ਹੋ ਰਹੀਆਂ ਨੇ ਇਹ ਵੀਡੀਓਜ਼। ਤਾਂ ਪ੍ਰਿਤਪਾਲ ਸਿੰਘ ਬਲੇਵਾਲ ਸਾਡੇ ਨਾਲ ਫੋਨ ਲਾਈਨ ਤੇ ਨੇ। ਬਲੇਵਾਲ ਸਾਹਿਬ, ਜੇਕਰ ਆਵਾਜ਼ ਆ ਪਾ ਰਹੀ ਹੈ ਤਾਂ ਕੀ ਕਹਿਣਾ ਚਾਹੋਗੇ? ਅੱਜ ਬਿਨਾਂ ਕਿਸੇ ਦਾ ਨਾਂ ਲਏ ਕੋਈ ਜ਼ਿਕਰ ਕੀਤੇ ਸੀਐਮ ਸਾਹਿਬ ਨੇ ਬਿਆਨ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੇ ਆਪਣੇ ਕਿਰਦਾਰ ਲੀਰੋ ਲੀਰ ਨੇ ਉਹ ਦੂਜੇ ਦੀ ਪੱਗ ਨੂੰ, ਪਗੜੀ ਨੂੰ ਉਛਾਲ ਰਹੇ ਨੇ।
ਦੇਖੋ ਜੀ, ਬੇਨਤੀ ਇਹ ਹੈ ਸੀਐਮ ਸਾਹਿਬ ਨੂੰ ਤਾਂ ਇੰਨੀ ਕੁ ਬੇਨਤੀ ਹੈ ਸੀਐਮ ਸਾਹਿਬ ਨੂੰ ਕਿ ਇੱਕ ਵੀਡੀਓ ਆਈ ਆ, ਇੱਕ ਨਹੀਂ ਆਈਆਂ ਕਈ, ਉਸ ਬੰਦੇ ਨੇ ਸ਼ੇਅਰ ਕੀਤੀਆਂ ਜਿਹੜਾ ਕਿ ਭਗਵੰਤ ਮਾਨ ਸਾਹਿਬ ਦਾ ਮੈਨੇਜਰ ਰਿਹਾ ਵਾ, ਮੈਨੇਜਰ ਰਿਹਾ ਇਹਨਾਂ ਦੇ ਨਾਲ ਰਿਹਾ ਵਾ, ਤਾਂ ਹਰੇਕ ਚੀਜ਼ ਦਾ ਉਹਦੇ ਕੋਲ ਅਪਡੇਸ਼ਨ ਸੀ। ਉਹੀ ਇਹਨਾਂ ਦੇ ਸ਼ੋਅ ਬੁੱਕ ਕਰਦਾ ਸੀ, ਉਹੀ ਇਹਨਾਂ ਦੀ ਪੇਮੈਂਟਸ ਕਲੈਕਟ ਕਰਦਾ ਸੀ, ਉਹੀ ਇਹਨਾਂ ਦੀ ਹੋਟਲ ਬੁਕਿੰਗਸ ਕਰਦਾ ਸੀ। ਹੁਣ ਜੇ ਉਸ ਬੰਦੇ ਨੇ ਕੋਈ ਚੀਜ਼ ਪਾਈ ਹੈ, ਅਸੀਂ ਤਾਂ ਆਪ ਕਿਹਾ, ਅਸੀਂ ਡੀਜੀਪੀ ਨੂੰ ਕੰਪਲੇਂਟ ਕੀਤੀ ਹੈ ਕਿ ਭਾਈ ਇਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੋ, ਫੋਰੈਂਸਿਕਲੀ ਇਹ ਵੀਡੀਓਜ਼ ਭੇਜੋ, ਪਤਾ ਲੱਗੇ ਕਿ ਸੱਚਾਈ ਕੀ ਹੈ। ਪਰ ਹੁਣ ਜੇ ਅੱਜ ਸੀਐਮ ਸਾਹਿਬ ਆ ਕੇ ਉਸ ਤੇ ਸਪਸ਼ਟੀਕਰਨ ਦੇਣ ਦੀ ਬਜਾਏ ਨਵੀਆਂ ਕਹਾਣੀਆਂ ਪਾਉਣ ਲੈਂਦੇ, ਸਾਡੇ ਤੇ ਦੂਸ਼ਣਬਾਜ਼ੀ, ਸਾਡੇ ਕਿਰਦਾਰਾਂ ਤੇ ਥੋੜਾ ਲੱਗਿਆ ਜੀ।
ਹੂੰ
ਕਟਾਰੂ ਚੱਕ ਠੋਡਾ, ਰਵਜੋਤ ਠੋਡਾ, ਬਲਕਾਰ ਸਿੰਘ ਠੋਡਾ, ਪਠਾਨ ਮਾਜਰਾ ਠੋਡਾ, ਸਾਰਿਆਂ ਦੀਆਂ ਹੀ ਆਈਆਂ ਨਾ ਜੀ। ਉਹ ਕਹਿੰਦੇ ਜੈਸੀ ਕੋਕੋ ਵੈਸੇ ਕੋਕੋ ਕੇ ਬੱਚੇ। ਹੁਣ ਇਲਜ਼ਾਮ ਤਾਂ ਇਸ ਕਰਕੇ ਲੱਗ ਰਹੇ ਨੇ।
ਹੂੰ
ਹੁਣ ਇਸ ਤੇ ਦਰੁਸਤੀ ਹੈ, ਅਸੀਂ ਤਾਂ ਮੰਗ ਕਰਦੇ ਹਾਂ ਜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਲੋਕ ਐਫ ਆਈ ਆਰ ਦਰਜ ਨਹੀਂ ਕਰਾ ਸਕਦੇ, ਅਸੀਂ ਕਰਾਉਂਦੇ ਹਾਂ ਜੀ।
ਹੂੰ
ਸਾਡੇ ਇੱਕ ਸੀਐਮ ਦੀ ਪਗੜੀ ਉਛਾਲੀ ਗਈ ਹੈ ਜੀ, ਭਗਵੰਤ ਮਾਨ ਸਿਉਂ ਦੀ ਕਮੇਡੀਅਨ ਦੀ ਉਛਾਲੀ ਜਾਂਦੀ, ਸਾਨੂੰ ਕੋਈ ਫਰਕ ਨਹੀਂ ਪੈਂਦਾ ਸੀ, ਪਰ ਉਹ ਸੀਐਮ ਆਫ ਪੰਜਾਬ ਹੈ, ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਉਸ ਚੀਜ਼ ਦਾ ਫਰਕ ਪੈਂਦਾ, ਜਿਹਦੇ ਕਰਕੇ ਅਸੀਂ ਇਹ ਇਸ਼ੂ ਰੇਜ਼ ਕਰ ਰਹੇ ਹਾਂ।
ਹੂੰ ਹੂੰ ਹੂੰ
ਇਸੇ ਕਰਕੇ ਭਗਵੰਤ ਮਾਨ ਦਾ ਸਪਸ਼ਟੀਕਰਨ ਮੰਗਦੇ ਪਏ ਹਾਂ।
ਹੂੰ
ਉਹ ਸਪਸ਼ਟੀਕਰਨ ਦੇਣ ਦੀ ਬਜਾਏ ਦੂਸ਼ਣਬਾਜ਼ੀ ਤੇ ਆ ਜਾਣਗੇ, ਇਹ ਚੰਗੀ ਗੱਲ ਨਹੀਂ ਹੈਗੀ।
ਹੂੰ
ਮਾਨ ਸਾਹਿਬ ਨੂੰ ਚਾਹੀਦਾ ਥੋੜੇ ਜਿਹੇ ਸਿੰਸੀਅਰ ਚ ਹੋ ਕੇ ਨਾ, ਅਸੀਂ ਮੰਗ ਕਰਦੇ ਹਾਂ ਕਿ ਉਸ ਦੀ ਫੋਰੈਂਸਿਕ ਜਾਂਚ ਕਰਾਈ ਜਾਵੇ, ਬੰਦਾ ਇੱਥੇ ਲੈ ਕੇ ਆਂਦਾ ਜਾਵੇ, ਕੀ ਰਿਲੇਸ਼ਨ ਜਗਮਨ ਦੇ ਨਾਲ ਭਗਵੰਤ ਮਾਨ ਸਾਹਿਬ ਦੇ ਲਈ ਆ, ਉਸ ਨੂੰ ਉਜਾਗਰ ਕਰ ਦਿੱਤਾ ਜਾਵੇ।
ਹੂੰ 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 ਹੂੰ
ਦਿੱਕਤ ਕਿਆ ਹੈ ਜੀ? ਉਹਦਾ ਹੋਟਲਾਂ ਦੇ ਨਾਮ ਦੱਸੀ ਜਾਂਦਾ, ਹੋਰ ਕੋਈ ਦੱਸੀ ਜਾਂਦਾ, ਕੇਜਰੀਵਾਲ ਦੀਆਂ ਵੀਡੀਓ ਦੱਸੀ ਜਾਂਦਾ, ਉਹ ਅਸੀਂ ਥੋੜਾ ਕਹਿ ਰਹੇ ਹਾਂ ਜੀ, ਭਾਜਪਾ ਥੋੜਾ ਕਹਿ ਰਹੀ ਹੈ, ਉਹ ਲੋਕ ਕਹਿ ਰਹੇ ਨੇ।
ਹੂੰ ਠੀਕ ਹੈ।
ਸੋ ਇਸ ਦੇ ਉੱਪਰ ਸਪਸ਼ਟੀਕਰਨ ਦੇਣਾ ਬਣਦਾ ਹੈ ਜੀ ਉਹਨਾਂ ਨੂੰ।
ਹੂੰ ਹੂੰ ਠੀਕ ਹੈ, ਬਣੇ ਰਹੋ ਬੱਲੇਵਾਲ ਸਾਹਿਬ। ਬੱਬੀ ਬਾਦਲ ਜੀ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਫੋਨ ਲਾਈਨ ਤੇ ਨੇ। ਬਾਦਲ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਜਿੱਥੇ ਇੱਕ ਬਿਆਨ ਆਇਆ ਹੈ ਹਾਲ ਹੀ ਦੇ ਵਿੱਚ ਬਿਨਾਂ ਨਾਂ ਲਏ ਸੀਐਮ ਸਾਹਿਬ ਨੇ ਜ਼ਿਕਰ ਕੀਤਾ, ਦੂਜੇ ਪਾਸੇ ਬੀਜੇਪੀ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਇਹ ਹੋਣਾ ਚਾਹੀਦਾ ਹੈ।
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਕਿ ਜਿਹਦੀ ਆਪਦੀ ਪੱਗ ਕੱਚ 'ਚ ਹੁੰਦੀ ਹੈ, ਉਹ ਦੂਸਰੇ ਦੀ ਪੱਗ ਲਾਹੁਣ ਦੀ ਕੋਸ਼ਿਸ਼ ਕਰਦਾ ਹੈ। ਮੈਂ ਇਹ ਕਹਿੰਦੇ ਬਾਰ-ਬਾਰ ਕਹਿ ਰਹੇ ਹੈ ਕਿ ਭਗਵੰਤ ਮਾਨ ਸਾਹਿਬ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ। ਜੇ ਹੁਣ ਮੁੱਖ ਮੰਤਰੀ ਜੀ ਇਸ ਲੈਵਲ ਤੇ ਆਉਂਦੇ ਹੈ, ਇਹਦਾ ਮਤਲਬ ਤਾਂ ਫਿਰ ਅਸੀਂ ਚਿੱਕੜ 'ਚ ਹੀ ਉਤਰ ਗਏ, ਅਸੀਂ ਤਾਂ ਫਿਰ ਇਹਨਾਂ ਦੇ ਲੈਵਲ ਤੇ ਹੀ ਆ ਗਏ।
ਹੂੰ
ਇਹ ਤਾਂ ਚਾਹੁੰਦੇ ਆ ਵੀ ਇਹ ਇਸ ਲੈਵਲ ਤੇ ਉਤਰਨ, ਪਰ ਹੁਣ ਕੱਲ ਨੂੰ ਅਸੀਂ ਤਾਂ ਇਹ ਦੱਸਦੇ ਹਾਂ ਕਿ ਇੱਕ ਮੁੱਖ ਮੰਤਰੀ ਤੇ ਗੈਰ ਜ਼ਿੰਮੇਵਾਰਾਨਾ ਤੋਹਮਤਾਂ ਉਹ ਕੋਈ ਡਿਫਾਲਟਰ ਬੰਦਾ ਤਾਂ ਲਾ ਸਕਦਾ ਹੈ, ਪਰ ਜਿਹੜੀ ਭਾਜਪਾ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਵੱਡੀ ਸਿਆਸੀ ਪਾਰਟੀ ਕਹਿੰਦੀ ਹੈ, ਉਹਦੇ ਆਗੂ ਇਸ ਤਰ੍ਹਾਂ ਨਾਲ ਕਿਰਦਾਰ ਕੁਸ਼ੀ ਵਿੱਚ ਲੱਗਣਗੇ, ਇਹ ਗੱਲ ਹੈਰਾਨੀਜਨਕ ਹੈ।
ਹੂੰ
ਇਹਦੇ ਨਾਲ ਪੰਜਾਬ ਦੇ ਲੋਕਾਂ 'ਚ ਪ੍ਰਵਾਨਗੀ ਨਹੀਂ ਮਿਲਣੀ ਇਹਨਾਂ ਨੂੰ।
ਹੂੰ
ਜੇ ਸੋਚਦੇ ਹੈ ਕਿ ਕਿਸੇ ਨੂੰ ਬਦਨਾਮ ਕਰਕੇ ਜਾਲੀ ਵੀਡੀਓ ਬਣਾ ਕੇ ਕਿਸੇ ਡਿਫਾਲਟਰ ਦੀ ਸਾਈਡ ਲੈ ਕੇ ਸ਼ਾਇਦ ਪੰਜਾਬ ਦੇ ਲੋਕਾਂ ਦੇ ਮਨਾਂ 'ਚ ਜਗ੍ਹਾ ਬਣਾ ਲਾਂਗੇ, ਉਹ ਨਹੀਂ ਹੋਣਾ।
ਹੂੰ
ਇਹਦੇ ਨਾਲ ਇੰਨਾ ਜ਼ਰੂਰ ਹੈ ਕਿ ਇੱਕ ਨੀਚੀ ਮਿਆਰ ਦੀ ਰਾਜਨੀਤੀ ਸ਼ੁਰੂ ਹੋ ਜੂਗੀ ਔਰ ਸਾਰੇ ਹੀ ਪਾਰਟੀਆਂ ਦੇ ਆਗੂ ਫਿਰ ਆਪਣੀਆਂ ਇੱਜ਼ਤਾਂ ਬਚਾਉਂਦੇ ਰਹਿਣਗੇ।
ਹੂੰ ਕੀ ਕਹਿਣਾ ਚਾਹੋਗੇ ਬੱਲੇਵਾਲ ਸਾਹਿਬ?
ਜੀ
ਦੇਖੋ, ਬੀਜੇਪੀ ਨੂੰ ਇਸ ਕਰਕੇ ਕਟਹਿਰੇ ਦੇ ਵਿੱਚ ਖੜਾ ਕੀਤਾ ਜਾ ਰਿਹਾ, ਕਹਿ ਲਈਏ ਕਿ ਇਲਜ਼ਾਮ ਲਗਾਏ ਜਾ ਰਹੇ ਨੇ, ਆਮ ਆਦਮੀ ਪਾਰਟੀ ਸਿੱਧੇ ਤੌਰ ਤੇ ਕਹਿ ਰਹੀ ਹੈ ਕਿਉਂਕਿ ਸ਼ੇਅਰ ਕੀਤੀਆਂ ਜਾ ਰਹੀਆਂ ਨੇ ਵੀਡੀਓ, ਜਿੱਥੇ ਤੁਸੀਂ ਇੱਕ ਗੱਲ ਕਹਿ ਰਹੇ ਹੋ ਕਿ ਸੀਐਮ ਸਾਹਿਬ ਨੇ ਉਹਨਾਂ ਦੀ ਇੱਕ ਆਪਣੀ ਸਾਖ ਹੈ, ਇੱਕ ਰੁਤਬਾ ਹੁੰਦਾ ਹੈ ਔਰ ਜ਼ਿੰਮੇਵਾਰੀ ਉਸ ਲੈਵਲ ਤੇ ਆ ਕੇ ਸਭ ਦੀ ਬਣਦੀ ਹੈ, ਤਾਂ ਫਿਰ ਇਹ ਇਲਜ਼ਾਮ ਨੂੰ ਕਿਵੇਂ ਵੇਖਦੇ ਹੋ?
ਦੇਖੋ, ਗੱਲ ਇਹ ਆ, ਇਲਜ਼ਾਮ ਅਸੀਂ ਥੋੜਾ ਲਾਏ ਆ ਜੀ।
ਹੂੰ
ਮੈਂ ਤਾਂ ਫਿਰ ਕਹਿਣਾ ਬੱਬੀ ਜੀ ਨੂੰ ਕਿ ਕੀ ਕਟਾਰੂ ਚੱਕ ਦੀ ਵੀਡੀਓ ਦੀ ਜਾਂਚ ਹੋ ਗਈ ਅਜੇ ਤੱਕ? ਕੀ ਬਲਕਾਰ ਸਿੰਘ ਦੀ ਵੀਡੀਓ ਦੀ ਜਾਂਚ ਹੋ ਗਈ? ਕੀ ਪਠਾਨ ਮਾਜਰੇ ਦੀ ਹੋ ਗਈ? ਗੱਲਾਂ ਤਾਂ ਉਸ ਤੇ ਕਰਨਾ, ਅਸੀਂ ਤਾਂ ਸੀਐਮ ਦੀ ਪਗੜੀ ਜਿਹੜੀ ਉਛਲਦੀ ਪਈ ਆ ਉਹਨੂੰ ਬਚਾਉਣ ਨੂੰ ਫਿਰਦੇ ਆ। ਸਮਝੋ ਗੱਲ, ਡੀਜੀਪੀ ਨੂੰ ਕੰਪਲੇਂਟ ਕਿਹਨੇ ਕੀਤੀ? ਭਾਜਪਾ ਨੇ ਕੀਤੀ। ਠੀਕ ਹੈ ਜੀ। ਭਾਜਪਾ ਕੀ ਕਹਿ ਰਹੀ ਹੈ ਜੀ? ਦੱਸੋ, ਨਿੱਕੀ ਨਿੱਕੀ ਗੱਲ ਤੇ ਹੋ ਰਹੀ ਹੈ। ਅਸੀਂ ਤਾਂ ਆਪਦੇ ਜਿਹੜੇ ਸੀਐਮ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ ਉਹਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ।
ਹੂੰ
ਗੱਲ ਇਹ ਹੈ ਕਿ ਉਹਨਾਂ ਦਾ ਮੈਨੇਜਰ ਰਿਹਾ, ਆਮ ਆਦਮੀ ਪਾਰਟੀ ਦੇ ਫੰਡ ਰੇਜ਼ਿੰਗ ਕੈਂਪੇਨ ਚਲਾਈਆਂ ਉਸ ਆਦਮੀ ਨੇ। ਜਦੋਂ ਉਹ ਇੱਕ ਵੈਲਿਡ ਅਕਾਊਂਟ ਐਸੀਆਂ ਚੀਜ਼ਾਂ ਪਾ ਰਿਹਾ ਤਾਂ ਸ਼ੰਕਾ ਤਾਂ ਉੱਠਣੀ ਹੈ ਨਾ।
ਨਹੀਂ, ਜਿਹੜੀ ਵੀਡੀਓ ਸ਼ੇਅਰ ਦਾ ਇਲਜ਼ਾਮ ਲੱਗਿਆ ਉਸ ਤੇ ਕੀ ਕਹੋਗੇ ਬੱਲੇਵਾਲ ਸਾਹਿਬ?
ਹਰਜੋਤ, ਇਹ ਦਿੱਕਤ ਹੈ। ਵੀਡੀਓ ਸ਼ੇਅਰ, ਮੇਰੀ ਬੇਨਤੀ ਸੁਣੋ, ਵੀਡੀਓ ਮੇਰੇ ਹਿਸਾਬ ਨਾਲ ਆਮ ਆਦਮੀ ਪਾਰਟੀ ਦਾ ਕੋਈ ਐਸਾ ਬੰਦਾ ਨਹੀਂ ਰਿਹਾ ਹੋਣਾ ਜਿਹਨੇ ਉਹ ਵੀਡੀਓ ਨਹੀਂ ਵੇਖੀ।
ਹਾਂ ਹੂੰ
ਠੀਕ ਹੈ ਜੀ, ਮਿਲੀਅਨਸ ਆਫ ਵਿਊ ਹੋ ਗਏ ਆ।
ਹੂੰ
ਜਿਹੜੇ ਇਹਨਾਂ ਦੇ ਥੱਲੇ ਵਾਲੇ ਭਮੱਕੜ ਆ ਉਹਨਾਂ ਨੇ ਬਹੁਤ ਸ਼ੇਅਰ ਕੀਤੀ ਹੋਈ ਆ ਉਹ ਵੀਡੀਓ, ਸੋ ਹੁਣ ਡਿਲੀਟ ਹੋ ਗਈ, ਨਹੀਂ ਤਾਂ ਅਸੀਂ ਸਕਰੀਨਸ਼ਾਟ 'ਚ ਦੱਸਦੇ ਕਿਹੜਾ ਕਿਹੜਾ ਇਹਨਾਂ ਦਾ ਸੋਸ਼ਲ ਮੀਡੀਆ ਤੇ IT cell ਦਾ ਬੰਦਾ ਹੈ ਜਿਹਨੇ ਜਿਹਨੇ ਉਹ ਵੀਡੀਓ ਸ਼ੇਅਰ ਕੀਤੀ ਆ।
ਹੂੰ ਹੂੰ
ਹੁਣ ਡਿਲੀਟ ਹੋ ਗਈ, ਇਸ ਕਰਕੇ ਅਸੀਂ ਉਹਦੇ ਸਬੂਤ ਨਹੀਂ ਦੇ ਸਕਦੇ, ਪਰ ਮੈਂ ਵੇਖੀਆਂ ਨੇ।
ਹੂੰ
ਹਜੇ ਵੀ ਲੋਕਾਂ ਨੇ ਜਿਹੜਾ ਆਪ ਕਾ ਪਤਾ ਨਹੀਂ ਕਿਹੜਾ ਇੱਕ ਅਕਾਊਂਟ ਹੈ ਉਹਦੇ ਉੱਪਰ ਉਹ ਵੀਡੀਓ ਹੋਈ ਹੋਈ ਹੈ ਜੀ ਸ਼ੇਅਰ। ਹੁਣ ਇਹ ਦੱਸੋ ਜੀ ਅਸੀਂ ਕੀ ਸ਼ੇਅਰ ਕਰਤੀ ਜੀ?
ਹੂੰ
ਹੁਣ ਤਾਂ ਡਿਲੀਟ ਹੀ ਹੋ ਗਈ।
ਹੂੰ
ਕੋਰਟ ਦੇ ਵਿੱਚ ਕੌਣ ਗਿਆ? ਕੀ ਕਹਿੰਦੇ ਆ, ਪੁਲਿਸ ਗਈ। ਐਫ ਆਈ ਆਰ ਕਿਹਦੇ ਵੱਲੋਂ ਹੋਈ? ਇੱਕ ਆਪਣਾ ਇੰਸਪੈਕਟਰ ਵੱਲੋਂ ਹੋਈ ਸਾਈਬਰ ਸੈੱਲ ਦੇ। ਹੁਣ ਇਹਦੇ 'ਚ ਦੱਸੋ ਕਿ ਆਮ ਆਦਮੀ ਪਾਰਟੀ ਦਾ ਬੱਬੀ ਬਾਦਲ ਹੋਣਾ ਦਾ, ਅਮਨ ਅਰੋੜੇ ਹੋਣਾ ਦਾ ਜ਼ਮੀਰ ਨਹੀਂ ਜਾਗਿਆ ਜੀ ਸੀਐਮ ਦੇ ਉੱਪਰ ਇੰਨਾ ਲਾਂਛਨ ਲੱਗੀ ਜਾਂਦਾ। ਜੇ ਇਹਨਾਂ ਨੇ ਨਹੀਂ ਕਰਨੀ ਸੀ, ਕੱਲ੍ਹ ਨੂੰ ਅਸੀਂ ਫਿਰ ਉਨਤਾਲੀ ਇੱਥੇ ਚੰਡੀਗੜ੍ਹ ਪੁਲਿਸ ਦੇ ਵਿੱਚ ਜਾ ਕੇ ਕੰਪਲੇਂਟ ਦਰਜ ਕਰਵਾ ਲਾਂਗੇ ਜੀ, ਚੈੱਕ ਕਰ ਲਾਂਗੇ ਜੀ ਇਸ ਚੀਜ਼ ਦਾ।
ਚਲੋ ਰਿਐਕਸ਼ਨ ਲੈਂਦੇ ਹਾਂ। ਹੂੰ ਹੂੰ ਠੀਕ ਹੈ, ਹਾਂਜੀ ਬੱਬੀ ਬਾਦਲ ਜੀ।
ਦੇਖ ਹਾਂਜੀ, ਦੇਖੋ ਗੱਲ ਇਹ ਹੈ ਜੀ ਕਿ ਇਹ ਕਹਿੰਦੇ ਹੈ, ਕਹਿੰਦੇ ਜੀ ਉਸ ਬੰਦੇ ਦਾ ਜਿਹੜਾ ਜਗਮਨ ਸਿੰਘ ਹੈ, ਉਹਦਾ ਸੀਐਮ ਸਾਹਿਬ ਨਾਲ ਕੋਈ ਪੁਰਾਣਾ ਰਿਸ਼ਤਾ ਰਿਹਾ।
ਹੂੰ
ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ, ਚਾਰ ਸਾਲ ਹੋ ਗਏ ਮੁੱਖ ਮੰਤਰੀ ਬਣਿਆ ਨੂੰ, ਇੰਨਾ ਟਾਈਮ ਤਾਂ ਉਹ ਬੋਲਿਆ ਨਹੀਂ, ਫਿਰ ਹੁਣੀ ਭਾਜਪਾ ਐਕਸ਼ਨ ਲੈ ਰਹੀ ਹੈ, ਡੀਆਈਜੀਆਂ ਤੇ ਰੇਡਾਂ ਮਾਰ ਰਹੀ ਹੈ, ਹੁਣੀ ਭਾਜਪਾ ਤਰਨਤਾਰਨ ਬਾਈ ਇਲੈਕਸ਼ਨ ਵਿੱਚ ਫੁੱਟ ਹੋਲਡ ਐਸਟੈਬਲਿਸ਼ ਕਰਨਾ ਚਾਹੁੰਦੀ ਹੈ, ਔਰ ਹੁਣੀ ਹੀ ਭਾਜਪਾ ਉਹਨਾਂ ਦੇ ਆਪਦੇ ਡਿਫਾਲਟਰ ਬੰਦਿਆਂ ਤੋਂ ਇਹ ਮੁੱਖ ਮੰਤਰੀ ਜੀ ਦੀਆਂ ਵੀਡੀਓ ਸ਼ੇਅਰ ਕਰਾ ਰਹੀ ਹੈ। ਇਹ ਸੈਂਸ ਆਫ ਟਾਈਮਿੰਗ ਦੇਖੋ ਤੁਸੀਂ, ਇਹ ਇਹ ਬਹੁਤ ਸਭ ਤੋਂ ਵੱਡੀ ਗੱਲ ਹੈ ਕਿ ਟਾਈਮਿੰਗ ਬਹੁਤ ਇੰਪੋਰਟੈਂਟ ਹੈ।
ਹੂੰ
ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ, ਇਹ ਇਹੀ ਬੰਦਾ ਜਿਹੜਾ ਹੈ, ਇਹਦੇ ਤੇ ਇਹ ਇਲਜ਼ਾਮ ਲੱਗੇ ਸੀ ਕਿ ਭਾਜਪਾ ਦੇ ਲੀਡਰਾਂ ਦੇ ਪੈਸੇ ਇਨਵੈਸਟ ਕਰਾ ਰਿਹਾ ਹੈ। ਇੱਕ ਮਿਸਟਰ ਤੋਮਰ ਨੇ, ਐਗਰੀਕਲਚਰ ਮਿਨਿਸਟਰ ਹੁੰਦੇ ਸੀ, ਉਹਨਾਂ ਦੇ ਮੁੰਡੇ ਨਾਲ ਇਹਦੀ ਦੋਸਤੀ ਹੈ, ਆ ਜਿਹੜਾ ਜਿਨ੍ਹਾਂ ਦਾ ਨਾਂ ਲੈਂਦੇ ਹੋ ਡਿਫਾਲਟਰ ਬੰਦੇ ਦੀ।
ਹੂੰ ਜੀ, ਹੂੰ
ਔਰ ਤੁਸੀਂ ਦੇਖੋ ਕਿ ਇਸ ਬੰਦੇ ਨੂੰ ਇਹਦੀ ਇਹਦੀ ਜਿਹੜੀ ਸਟੀਅਰਿੰਗ ਹੈ ਉਹ ਤਾਂ ਭਾਜਪਾ ਦੀਆਂ ਏਜੰਸੀਆਂ ਦੇ ਹੱਥ 'ਚ ਹੈ ਜੀ, ਉਹ ਤਾਂ ਕੱਲ ਨੂੰ ਜਿਹਦੇ ਤੇ ਮਰਜ਼ੀ ਲਗਵਾ ਲੈਣਗੇ।
ਹੂੰ ਹੂੰ
ਅੱਜ ਕੱਲ ਤੁਸੀਂ ਕੀ ਨਹੀਂ ਕਰ ਸਕਦੇ। ਪਰ ਗੱਲ ਤਾਂ ਇਹ ਹੈ ਵੀ ਇਹਨਾਂ ਦਾ ਫਾਇਦਾ ਕੋਈ ਨਹੀਂ ਹੋਣਾ। ਬਲੀਏਵਾਲ ਸਾਹਿਬ ਵਰਗੇ ਚੰਗੇ ਬੰਦੇ ਵੀ ਚਲੋ ਇਸ ਦੇ ਵਿੱਚ ਹੁਣ ਲੱਗ ਗਏ ਆ ਇਸ ਕੰਮ 'ਚ, ਪਰ ਫਾਇਦਾ ਨਹੀਂ ਹੋਣਾ ਪੰਜਾਬ 'ਚ, ਜਿਹੜਾ ਇਹ ਮਕਸਦ ਚਾਹੁੰਦੇ ਆ ਉਹ ਨਹੀਂ ਪੂਰਾ ਹੋਣਾ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਦੋਵੇਂ ਮਹਿਮਾਨਾਂ ਦਾ ਗੱਲਬਾਤ ਕਰਨ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਇੱਕ ਬਿਆਨ ਹਾਲ ਹੀ ਦੇ ਵਿੱਚ ਤਰਨਤਾਰਨ ਚ ਰੈਲੀ ਦੇ ਦੌਰਾਨ ਦਿੱਤਾ ਹੈ ਸੀਐਮ ਭਗਵੰਤ ਮਾਨ ਨੇ। ਉਹਨਾਂ ਨੇ ਆਪਣੇ ਤੌਰ ਤੇ ਇਸ ਨੂੰ ਲੈ ਕੇ ਇੱਕ ਬਿਆਨ ਦਿੱਤਾ, ਜਿਸ ਤੋਂ ਬਾਅਦ ਇਹ ਚਰਚਾ ਛਿੜੀ ਔਰ ਹਾਲ ਹੀ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਮਾਮਲੇ 'ਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ। ਉਧਰ ਪ੍ਰਦੂਸ਼ਣ ਦੇ ਮੁੱਦੇ ਤੇ ਵੀ ਸੀਐਮ ਮਾਨ ਨੇ ਵਿਰੋਧੀਆਂ ਨੂੰ ਘੇਰਿਆ ਹੈ। ਬੀਜੇਪੀ ਹਰ ਗੱਲ ਦੇ ਲਈ ਪੰਜਾਬ ਨੂੰ ਜ਼ਿੰਮੇਵਾਰ ਦੱਸਦੀ ਹੈ। ਸੀਐਮ ਮਾਨ ਨੇ ਕਿਹਾ ਕਿ ਸਾਡੀ ਤਾਂ ਅਜੇ ਸੱਤਰ ਤੋਂ ਲੈ ਕੇ ਅੱਸੀ ਪਰਸੈਂਟ ਜਿਹੜੀ ਫਸਲ ਹੈ ਉਹੀ ਨਹੀਂ ਆਈ, ਤਾਂ ਅਸੀਂ ਕੀ ਪਾਈਪ ਦੇ ਰਾਹੀਂ ਧੂੰਆਂ ਦਿੱਲੀ ਭੇਜ ਰਹੇ ਹਾਂ? ਜੇਕਰ ਅਸੀਂ ਧੂਏ ਦੇ ਜ਼ਿੰਮੇਵਾਰ ਹਾਂ ਤਾਂ ਫਿਰ ਸਾਡੇ ਤੋਂ ਝੋਨਾ ਵੀ ਨਾ ਲਓ, ਤਾਂ ਸੀਐਮ ਮਾਨ ਨੇ ਕਿਹਾ ਹੈ। ਦੱਸਦੀਏ ਕਿ ਪਰਾਲੀ ਸਾੜਨ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਬਿਆਨਬਾਜ਼ੀ ਹੁੰਦੀ ਹੈ ਔਰ ਪ੍ਰਦੂਸ਼ਣ ਬੇਹੱਦ ਜ਼ਿਆਦਾ ਵੱਡੇ ਪੱਧਰ ਤੇ ਵਧਿਆ ਔਰ ਸਿਰਫ ਦੀਵਾਲੀ ਦੇ ਮੌਕੇ ਪਟਾਕੇ ਹੀ ਨਹੀਂ ਚੱਲੇ ਬਲਕਿ ਪੁਰਾਣੀ ਪਰਾਲੀ ਦਾ ਮਸਲਾ ਵੀ ਵੱਡਾ ਉੱਠਿਆ ਹੈ, ਜਿਸ ਤੋਂ ਬਾਅਦ ਹੁਣ ਇਹ ਬਿਆਨ ਦਿੱਤਾ ਗਿਆ।
ਦੇਖੋ, ਬੀਜੇਪੀ ਤਾਂ ਹਰੇਕ ਗੱਲ ਲਈ ਪੰਜਾਬ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ ਜੀ। ਮਤਲਬ ਹਜੇ ਤਾਂ ਸਾਡੀ ਤਾਂ ਸੱਤਰ ਅੱਸੀ ਪਰਸੈਂਟ ਤਾਂ ਹਜੇ ਸਾਡੀ ਫਸਲ ਹੀ ਨਹੀਂ ਆਈ, ਤੇ ਅਸੀਂ ਇਹ ਤਾਂ ਇਹ ਹਜੇ ਅੱਗ ਲਾਈ ਹੋਈ ਨਹੀਂ। ਤੇ ਨਾਲੇ ਧੂੰਆਂ ਕਹਿੰਦੇ ਦਿੱਲੀ ਪਹੁੰਚ ਗਿਆ। ਦਿੱਲੀ ਧੂੰਆਂ ਪਹੁੰਚਣ ਵਾਸਤੇ ਨਾ ਘੱਟੋ ਘੱਟ ਸੱਤਰ ਤੋਂ ਅੱਸੀ ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ ਤਰਨ ਤਾਰਨ ਤੋਂ ਜਾਂ ਲੁਧਿਆਣੇ ਤੋਂ ਧੂੰਆਂ ਪਹੁੰਚਣ ਨੂੰ ਦਸ ਦਿਨ ਲੱਗ ਜਾਣਗੇ, ਹਵਾ ਚੱਲ ਹੀ ਰਹੀ। ਠੀਕ ਹੈ, ਪਰ ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਹਾਂ ਉੱਥੇ ਦਿੱਲੀ 'ਚ ਧੂੰਆਂ।
ਹਰਿਆਣਾ ਹਰਿਆਣਾ ਵੀ ਤਾਂ ਵਿਚਾਲੇ ਪੈਂਦਾ, ਯੂਪੀ ਵੀ ਤਾਂ। ਅੱਛਾ, ਧੂੰਆਂ ਜਾ ਕੇ ਦਿੱਲੀ ਖੜ ਜਾਂਦਾ, ਫਿਰ ਦਿੱਲੀ ਤੋਂ ਵੀ ਗਾਹਾਂ ਲੱਗ ਜਾਂਦਾ ਹੋਣਾ ਫਿਰ। ਰਾਜਸਥਾਨ ਵੀ ਹੈ, ਹਰਿਆਣਾ ਵੀ ਹੈ, ਯੂਪੀ ਵੀ ਹੈ, ਉਹ ਵੀ ਫਸਲਾਂ ਬੀਜਦੇ ਨੇ, ਉਹ ਵੀ ਝੋਨਾ ਉਹਨਾਂ ਕੋਲ ਵੀ ਹੁੰਦਾ। ਤੇ ਹੁਣ ਇੱਕ ਸੌ ਸੱਤਰ ਲੱਖ ਮੀਟ੍ਰਿਕ ਟਨ ਅਸੀਂ ਝੋਨਾ ਦੇਵਾਂਗੇ, ਫਿਰ ਉਹ ਨਾ ਲਓ ਜੀ ਫਿਰ। ਤੇ ਹੁਣ ਕਿੱਥੇ ਨੇ ਕੈਪਟਨ ਅਮਰਿੰਦਰ ਸਿੰਘ? ਉਹ ਬੀਜੇਪੀ 'ਚ ਹੀ ਨੇ। ਉਠਾਓ ਆਵਾਜ਼ ਵੀ ਧੂੰਆਂ ਆਪਣਾ ਜਾਂਦਾ ਪੰਜਾਬ ਦਾ। ਜਾਖੜ ਸਾਹਿਬ ਕਿੱਥੇ ਨੇ? ਬੀਜੇਪੀ 'ਚ ਹੀ ਨੇ, ਪ੍ਰਧਾਨ ਨੇ। ਹੁਣ ਪੁੱਛੋ ਜੀ ਕਿ ਧੂੰਆਂ ਆਉਂਦਾ ਬਿੱਟੂ ਨੂੰ, ਬਿੱਟੂ ਕਿੱਥੇ ਸਾਹ ਲੈਂਦਾ, ਦਿੱਲੀ ਲੈਂਦਾ ਜਾਂ ਪੰਜਾਬ 'ਚ ਲੈਂਦਾ? ਬਿੱਟੂ ਨੂੰ ਕਿਹੜਾ ਧੂੰਆਂ, ਬਿੱਟੂ ਕਿਹੜਾ ਧੂੰਏ 'ਚ ਲੈ ਰਿਹਾ ਅੱਜ ਕੱਲ੍ਹ? ਦੱਸੇ ਤਾਂ ਸਹੀ ਨਾ, ਬਿੱਟੂ ਕਿਹੜੇ ਧੂੰਏ 'ਚ ਰਹਿ ਰਿਹਾ, ਦਿੱਲੀ ਵਾਲੇ 'ਚ ਰਹਿ ਰਿਹਾ ਜਾਂ ਪੰਜਾਬ ਵਾਲੇ 'ਚ ਰਹਿ ਰਿਹਾ ਜਾਂ ਹਰਿਆਣੇ ਫਿਰਦਾ ਜਾਂ ਕਿੱਥੇ ਫਿਰਦਾ? ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ 'ਚ, ਸਾਰੀ ਕਾਂਗਰਸ ਜਿਹੜੀ ਹੈ ਬੀਜੇਪੀ 'ਚ ਫਿਰਦੀ ਹੈ। ਫਤਿਹ ਜੰਗ ਬਾਜਵਾ ਨੂੰ ਪੁੱਛੋ ਕਿ ਜੀ ਕਿਹੜਾ ਧੂੰਆਂ ਹੈ। ਜਦੋਂ ਇੱਥੇ ਆਉਣਗੇ ਉਹ ਵੋਟਾਂ ਲੈਣ, ਉਦੋਂ ਲੋਕ ਪੁੱਛ ਲੈਣਗੇ, ਜਾਂ ਗਿਆਰਾਂ ਤਰੀਕ ਨੂੰ ਲੋਕ ਦੱਸ ਦੇਣਗੇ। ਫਿਰ ਜੇ ਨਹੀਂ ਪੁੱਛ ਨਹੀਂ ਜਵਾਬ ਦਿੰਦੇ, ਗਿਆਰਾਂ ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਧੂੰਆਂ ਤਾਂ ਤੁਹਾਡਾ ਅਸੀਂ ਐਂ ਕੱਢਾਂਗੇ।
ਤਾਂ ਉਧਰ ਸੀਐਮ ਮਾਨ ਨੇ ਪਰਾਲੀ ਪ੍ਰਬੰਧਨ ਦੇ ਲਈ ਕੇਂਦਰ ਤੋਂ ਮੁਆਵਜ਼ਾ ਵੀ ਮੰਗਿਆ। ਤਾਂ ਕੇਂਦਰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪਰਾਲੀ ਦਾ ਮੁਆਵਜ਼ਾ ਦੇਵੇ। ਸੀਐਮ ਮਾਨ ਨੇ ਕਿਹਾ ਹੈ, ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ, ਇਲਜ਼ਾਮ ਵੀ ਸਹਿੰਦੇ ਹਾਂ, ਤਾਂ ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਛੱਡਦੇ, ਇਹ ਵੀ ਕਿਹਾ ਗਿਆ। ਤਾਂ ਇਹਨਾਂ ਦੇ ਵੱਸ ਚੱਲੇ ਤਾਂ ਫਿਰ ਰਾਸ਼ਟਰੀ ਗੀਤ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਾ। ਅਜੇ ਤਾਂ ਪਰਾਲੀ ਸਾੜੀ ਨਹੀਂ, ਏ ਕਿਊ ਆਈ ਅਜੇ ਵੀ ਪੰਜ ਸੌ ਦੇ ਨੇੜੇ ਹੈ, ਤਾਂ ਇਹ ਤਰਕ ਸੀਐਮ ਮਾਨ ਦੇ ਵੱਲੋਂ ਦਿੱਤੇ ਗਏ।
ਤੇ ਜਦੋਂ ਜਦੋਂ ਪਰਾਲੀ ਆਉਂਦੀ ਹੈ, ਅਸੀਂ ਕਹਿੰਦੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ, ਚਾਹੇ ਮਿੱਟੀ 'ਚ ਦੱਬੀਏ, ਖੂਹ 'ਚ ਸੁੱਟੀਏ, ਜੋ ਮਰਜ਼ੀ ਕਰੀਏ, ਪਰ ਪਰ ਏਕੜ ਸਾਨੂੰ ਪਰਾਲੀ ਦਾ ਕੋਈ ਕੰਪਨਸੇਸ਼ਨ ਦੇ ਦਿਓ। ਨਾ ਪੈਸੇ ਤਾਂ ਦੇਣੇ ਨਹੀਂ, ਬਸ ਗਾਲਾਂ ਕੱਢਣੀਆਂ। ਸੋ ਇਹ ਬਹੁਤ ਮਤਲਬ ਸ਼ਰਮਨਾਕ ਗੱਲ ਹੈ ਕਿ ਇੱਕ ਐਸੀ ਸਟੇਟ ਜਿਹੜੀ ਆਜ਼ਾਦੀ ਵੇਲੇ ਸਭ ਤੋਂ ਅੱਗੇ ਰਹੀ, ਹਰੀ ਕ੍ਰਾਂਤੀ ਵੇਲੇ ਢਿੱਡ ਭਰਿਆ ਦੇਸ਼ ਦਾ, ਅੱਜ ਭਰ ਰਹੇ ਹਾਂ, ਪਰ ਇਲਜ਼ਾਮ ਸਾਰੇ ਸਾਡੇ ਤੇ ਆਉਂਦੇ। ਇੱਕ ਮਿੰਟ, ਹਜੇ ਤਾਂ ਪਰਾਲੀ ਸਾੜੀ ਨਹੀਂ, ਹੁਣ ਦਿੱਲੀ ਦਾ ਇੰਡੈਕਸ ਕਿੱਥੇ ਫਿਰਦਾ? ਚਾਰ ਸੌ ਤੋਂ ਉੱਪਰ ਫਿਰਦਾ, ਪੰਜ ਸੌ ਤੋਂ ਉੱਪਰ ਫਿਰਦਾ, ਫਿਰ ਹੁਣ ਕਿੱਥੋਂ ਆ ਗਿਆ ਫਿਰ ਉਹ? ਬਸ ਬਹਿ ਜਾਂਦੇ ਆ ਜੀ ਸਰਸੇ ਹੋਰਾਂ ਨੂੰ, ਸਿਰਸੇ ਹੋਰਾਂ ਨੂੰ, ਉਹਨਾਂ ਨੂੰ ਬਿਠਾ ਦਿੰਦੇ ਨੇ ਵੀ ਗਾਲਾਂ ਕੱਢ ਦਿਓ ਪੰਜਾਬ ਨੂੰ, ਫਿਰ ਆ ਜਾਓ ਫਿਰ ਇੱਥੇ ਵੋਟਾਂ ਲੈਣ, ਕਿਉਂਕਿ ਪੰਜਾਬ 'ਚੋਂ ਵੋਟਾਂ ਮਿਲਦੀਆਂ ਨੇ ਉਹਨਾਂ ਨੂੰ। ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ। ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਇਹਨਾਂ ਦਾ ਵੱਸ ਨਹੀਂ ਚੱਲਦਾ ਜੀ, ਇਹਨਾਂ ਕੋਲੇ ਨੰਬਰ ਨਹੀਂ ਹੈਗੇ ਇੰਨੇ ਪਾਰਲੀਮੈਂਟ 'ਚ, ਨਹੀਂ ਤਾਂ ਇਹ ਜਨਗਣ ਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ। ਪੰਜਾਬ, ਸਿੰਧ, ਗੁਜਰਾਤ, ਮਰਾਠਾ, ਉੱਥੇ ਯੂਪੀ ਕਰ ਦੇਣਗੇ ਇਹ, ਇਹ ਜੇ ਇਹਨਾਂ ਦਾ ਵੱਸ ਚੱਲੇ ਤਾਂ। ਇੰਨਾ ਜ਼ਿਆਦਾ ਨਫ਼ਰਤ ਪੰਜਾਬ ਨਾਲ ਕਿਉਂ ਪਾਲ ਰੱਖੀ ਹੈ?